ਸਿਟੀ ਥਾਣਾ ਬਲਾਚੌਰ ਪੁਲਿਸ ਨੇ ਛੇ ਗ੍ਰਾਮ ਹੈਰੋਇਨ ਸਮੇਤ ਇੱਕ ਆਰੋਪੀ ਨੂੰ ਕੀਤਾ ਕਾਬੂ, ਹੋਇਆ ਮੁਕੱਦਮਾ ਦਰਜ। ਜਾਣਕਾਰੀ ਦਿੰਦੇ ਹੋਏ ਸਿਟੀ ਥਾਣਾ ਬਲਾਚੌਰ ਦੇ ਐਸਐਚਓ ਸਤਨਾਮ ਸਿੰਘ, ਨਾਲ ਉਹਨਾਂ ਦੇ ਏਐਸਆਈ ਲਖਵੀਰ ਚੰਦ।
ਕੀ ਮਾਮਲਾ ਕੀ ਹੈ ਜੀ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਅ, ਥਾਣਾ ਸਿਟੀ ਬਲਾਚੌਰ ਦੇ ਵਿੱਚ ਹਰ ਰੋਜ਼ ਜਿਹੜਾ ਆ ਅ, ਨਸ਼ਾ ਵਾਲਿਆਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਜਿਹੜੀ ਆਰੰਭੀ ਗਈ ਹੈ। ਉਹਦੇ ਵਿੱਚ ਨਸ਼ਾ ਤਸਕਰਾਂ ਅਤੇ ਨਸ਼ੇ ਦੀ ਸਮਗਲਿੰਗ ਕਰਨ ਵਾਲਿਆਂ ਦੇ ਖਿਲਾਫ ਵਿਸ਼ੇਸ਼ ਜਿਹੜੀ ਉਹ ਨਜ਼ਰ ਰੱਖੀ ਜਾ ਰਹੀ ਹੈ, ਜਿਸ ਦੇ ਤਹਿਤ ਸਾਡੇ ਕੱਲ ਥਾਣਾ ਤੋਂ ਏਐਸਆਈ ਲਖਵੀਰ ਚੰਦ ਅ, ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਕੰਗਣਾ ਬੇਟ ਪੈਟਰੋਲਿੰਗ ਤੇ ਸੀ ਤੇ ਇੱਕ ਸਾਡਾ ਪਿੰਡ ਦੇ ਪੰਚਾਇਤ ਵੱਲੋਂ ਸਾਨੂੰ ਲਿਖਤੀ ਸ਼ਿਕਾਇਤ ਕੀਤੀ ਗਈ ਸੀ ਕਿ ਉਹਨਾਂ ਦੇ ਪਿੰਡ ਦਾ ਵਸਨੀਕ ਜਿਹੜਾ ਹੈਗਾ, ਬੇਟਾ ਲੜਕਾ ਹੈਗਾ ਰਾਹੁਲ ਪੁੱਤਰ ਬੂਟਾ ਰਾਮ, ਵਾਸੀ ਕੰਗਣਾ ਬੇਟ ਹੈ। ਇਹ ਕਾਫੀ ਪਿਛਲੇ ਸਮੇਂ ਤੋਂ ਇਹਦੇ ਪੇਰੈਂਟਸ ਜਾਂ ਇਹਦੇ ਕਿਸੇ ਦੇ ਨਾਲ ਨਹੀਂ ਰਹਿ ਰਿਹਾ, ਇਕੱਲਾ ਘਰ 'ਚ ਰਹਿ ਰਿਹਾ ਤੇ ਇਹ ਜਿਹੜਾ ਆ ਬਾਹਰੋਂ ਬਾਹਰਲੇ ਜਿਹੜੇ ਪਿੰਡਾਂ ਦੇ ਲੋਕ ਆ, ਐਡਿਕਟਡ ਹੈਗੇ ਆ, ਉਹਨਾਂ ਨੂੰ ਬੁਲਾ ਕੇ ਨਸ਼ੇ ਦੀ ਜਿਹੜੀ ਆ ਉਹ ਸਪਲਾਈ ਦੇ ਰਿਹਾ ਹੈ। ਤੇ ਜਿਸ ਦੇ ਤਹਿਤ ਅਸੀਂ ਇਹ ਤੇ ਬਸ, ਅਮ, ਖੁਫੀਆ ਤੌਰ ਤੇ ਵੀ ਨਿਗਰਾਨੀ ਰੱਖੀ ਹੋਈ ਸੀ ਤੇ ਕੱਲ ਇਹ ਇਹਨਾਂ ਦੀ ਜਿਹੜੀ ਆ ਬੱਸ ਟੱਕਰ ਸਾਡੇ ਲਖਵੀਰ ਚੰਦ ਨਾਲ ਹੋਈ ਤੇ ਜਦੋਂ ਦੇਖ ਕੇ ਸਾਹਮਣੇ ਤੋਂ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਇਹਦੇ ਹੱਥ ਜੋ ਵੀ ਵਜਨਦਾਰ ਲਿਫਾਫਾ ਸੀਗਾ, ਉਹ ਇਹਨੇ ਉੱਥੇ ਸੜਕ ਤੇ ਸੁੱਟਿਆ, ਮਹਿਮੂਦਪੁਰ ਮਢਾਰ ਦਾ ਜਿਹੜਾ ਮੋੜ ਹੈਗਾ। ਤੇ ਇਹਨੂੰ ਕਾਬੂ ਕਰਕੇ ਨਾਂ ਪਤਾ ਇਹਦਾ ਪੁੱਛਿਆ, ਜਿਹਨੇ ਆਪਣਾ ਨਾਂ ਰਾਹੁਲ ਪੁੱਤਰ ਬੂਟਾ ਰਾਮ ਦੱਸਿਆ ਤੇ ਫਿਰ ਇਹਦੇ ਕੋਲੋਂ ਸਿੱਟੇ ਹੋਏ ਲਿਫਾਫਾ ਦੀ ਜਿਹੜੀ ਉਹ ਤਲਾਸ਼ੀ ਜਿਹੜੀ ਜਾਬਤਾ ਅਨੁਸਾਰ ਕੀਤੀ, ਜਿਸ ਵਿੱਚੋਂ ਨਸ਼ੀਲਾ ਪਦਾਰਥ ਛੇ ਗ੍ਰਾਮ ਹੈਰੋਇਨ ਉਹ ਜਿਹੜੀ ਆ ਉਹ ਵਜਨ ਕਰਨ ਤੇ ਬਰਾਮਦ ਹੋਈ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਕੋਈ?
ਮੁਕੱਦਮਾ ਨਹੀਂ ਇਹਦੇ ਖਿਲਾਫ ਹਲੇ ਤੱਕ ਕੋਈ ਦਰਜ ਹੋਇਆ ਸੀ, ਪਰ ਇਹ ਪਿਛਲੇ ਕਾਫੀ ਛੇ ਸੱਤ ਮਹੀਨਿਆਂ ਤੋਂ ਹੀ ਪਿੰਡ ਦੇ ਜਿਹੜੇ ਆ ਉਹ ਮੋਤਬਰ ਬੰਦੇ ਤੇ ਕੁਝ ਹੋਰ ਬੰਦੇ ਜਿਹੜੇ ਆ ਉਹ ਬਾਰ-ਬਾਰ ਇਹਦੀ ਜਿਹੜੀ ਉਹ ਸ਼ਿਕਾਇਤ ਕਰ ਰਹੇ ਸੀ, ਜਿਸ ਕਰਕੇ ਇਹ ਤੇ ਵਿਸ਼ੇਸ਼ ਜਿਹੜੀ ਉਹ ਨਜ਼ਰ ਰੱਖੀ ਸੀ।
ਸਰ, ਕੋਈ ਅੱਗੇ ਵੀ ਇਹਨੇ ਕੋਈ ਦੱਸਿਆ ਹੈਗਾ ਜੀ, ਕੋਈ ਬੰਦੇ ਜਿਹਦੇ ਕੋਲ ਲੈ ਕੇ ਆਉਂਦਾ ਸੀਗਾ ਜਾਂ ਕਿਸੇ ਨੂੰ ਦੇਣੇ ਸੀਗੇ?
ਇਸ ਦੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਦੇ ਘਰ ਦੀ ਜਿਹੜੀ ਉਹ ਵੀ ਸਰਚ ਕੀਤੀ ਗਈ ਹੈ, ਜਿੱਥੇ ਵੀ ਹਾਲਾਤ ਜਿਹੜੇ ਉਹ ਅਨੁਕੂਲ ਨਹੀਂ ਪਾਏ ਗਏ। ਉੱਥੋਂ ਵੀ ਕਾਫੀ ਇਸ ਤਰ੍ਹਾਂ ਦੀਆਂ ਨਸ਼ੇ ਨਾਲ ਸੰਬੰਧ ਜਿਹੜੀਆਂ ਸੰਬੰਧਿਤ ਨਸ਼ੇ ਨਾਲ ਸੀਗੇ ਕੋਈ ਆਰਟੀਕਲ ਹੈਗੇ ਆ, ਉਹ ਬਰਾਮਦ ਹੋਏ ਆ। ਤੇ ਇਹ ਲਗੜੋਏ ਤੋਂ ਦੱਸਦਾ ਸੀਗਾ ਕਿ ਲਗੜੋਏ ਹੈਗਾ ਮੇਰਾ ਕੋਈ ਜਾਣਕਾਰ ਬੰਦਾ, ਉੱਥੋਂ ਲਿਆ ਕੇ ਜਿਹੜੇ ਗਾਹਾਂ ਇਹਨਾਂ ਦੇ ਜੋ ਲਿੰਕ ਚ ਮੁੰਡੇ ਸੀਗੇ ਨਸ਼ੇ ਵਾਲੇ, ਜਿਹੜੇ ਪਿੰਡਾਂ ਵਿੱਚ ਥੋੜਾ ਥੋੜਾ ਨਸ਼ਾ ਲੈਣ ਵਾਲੇ ਹੈਗੇ ਆ, ਉਹਨਾਂ ਨੂੰ ਇਹ ਸਪਲਾਈ ਦਿੰਦਾ ਸੀ।